ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਪਾਤਸ਼ਾਹੀ ਛੇਵੀਂ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਆ ਜੀ, ਘੁਡਾਣੀ ਕਲਾਂ ਪਹੁੰਚੇ ਹਾਂ ਜੀ ਅੱਜ। ਵੀਡੀਓ ਨਾਲ ਜੁੜੇ ਰਹੇ ਹੋ ਜੀ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਵੰਜਾ ਕਲੀਆਂ ਵਾਲਾ ਜਿਹੜਾ ਚੋਲਾ ਸਾਹਿਬ ਆ, ਉਹ ਉਹਨਾਂ ਦਾ ਮੌਜੂਦ ਆ ਜੀ। ਦਰਸ਼ਨ ਕਰਾਵਾਂਗੇ। ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ, ਜਿਸ ਦੀਆਂ ਕਲੀਆਂ ਫੜ ਕੇ ਬਵੰਜਾ ਉਮਰ ਕੈਦੀ ਰਾਜੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਏ ਸੀਗੇ। ਗੁਰੂ ਸਾਹਿਬ ਜੀ ਦੇ ਪਵਿੱਤਰ ਚੋਲਾ ਸਾਹਿਬ ਨੇ ਜਿਹੜੇ, ਉਹ ਇੱਥੇ ਮੌਜੂਦ ਨੇ ਜੀ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ, ਇੱਥੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ। ਇਸੇ ਜਗ੍ਹਾ ਤੇ ਸਤਿਗੁਰੂ ਜੀ ਦਾ ਘੋੜਾ ਬੰਨ੍ਹਣ ਲਈ ਕਿੱਲਾ ਗੱਡਿਆ ਹੋਇਆ ਸੀਗਾ, ਜੋ ਕਿ ਅੱਜ ਨਿੰਮ ਦੇ ਦਰਖਤ ਵਿੱਚ ਮੌਜੂਦ ਹੈ। ਇੱਥੇ ਅੱਖਰਾਂ।